ਇਸ ਅੰਗ ਦੇ ਉੱਤੇ ਨੇ ਤੇ ਸੰਪੂਰਨਤਾ ਜਿਹੜੀ ਹੈ ਇਸ ਸ਼ਬਦ ਦੀ, ਸ਼ਲੋਕ ਦੀ ਤਿੰਨ ਸੌ ਵੀਹ ਅੰਗ ਦੇ ਉੱਤੇ ਜਾ ਕੇ ਹੁੰਦੀ ਹੈ। ਸੋ ਸਾਧ ਸੰਗਤ ਜੀ, ਅੰਗ ਨੰਬਰ ਆਪ ਜੀਆਂ ਨੇ ਚੇਤੇ ਰੱਖਣਾ। ਸ਼ਲੋਕ ਮਹੱਲਾ ਪੰਜਵਾਂ। ਜਿਨਾ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ। ਜਿਨ੍ਹਾਂ ਮਨੁੱਖਾਂ ਨੂੰ ਸਵਾਸ ਲੈਂਦਿਆਂ ਹੋਇਆਂ, ਸਾਸ ਤੋਂ ਅੱਗੇ ਸ਼ਬਦ ਆਇਆ ਗਿਰਾਸ। ਗਿਰਾਸ ਦਾ ਅਰਥ ਹੁੰਦਾ ਹੈ ਖਾਂਦਿਆਂ ਜਿਹੜੀ ਗਰਾਹੀ ਸਾਡੇ ਸਰੀਰ ਦੇ ਅੰਦਰ ਜਾਂਦੀ ਹੈ ਭੋਜਨ ਦੀ, ਉਹ ਬੁਰਕੀ। ਸਵਾਸ ਲੈਂਦਿਆਂ ਹੋਇਆਂ, ਕਿਉਂਕਿ ਸਵਾਸ ਤਾਂ ਅਸੀਂ ਹਰ ਵੇਲੇ ਹੀ ਲੈ ਰਹੇ ਹਾਂ, ਕੋਈ ਵੀ ਐਸੀ ਘੜੀ ਨਹੀਂ ਕਿ ਜਦੋਂ ਅਸੀਂ ਆਖੀਏ ਕਿ ਮੈਂ ਇਸ ਵੇਲੇ ਸਵਾਸ ਨਹੀਂ ਲਏ। ਸਵਾਸ ਅਸੀਂ ਨਹੀਂ ਲੈ ਰਹੇ, ਇਹ ਸਵਾਸਾਂ ਦੀ ਜਿਹੜੀ ਪ੍ਰਕਿਰਿਆ ਹੈ, ਸਵਾਸ ਆਪਣੇ ਆਪ ਚੱਲ ਰਹੇ ਨੇ। ਜਿਵੇਂ ਇੱਕ ਨਦੀ ਦੇ ਵਿੱਚ ਤੁਹਾਨੂੰ ਪਾਣੀ ਦਿਸਦਾ ਹੈ, ਉਹਨੂੰ ਕੋਈ ਚਲਾ ਨਹੀਂ ਰਿਹਾ, ਉਹ ਸਹਿਜੇ ਸਹਿਜੇ ਆਪ ਚੱਲ ਰਿਹਾ ਹੁੰਦਾ ਹੈ। ਉਹਦੀ ਸਹਿਜ ਅਵਸਥਾ ਦੱਸਦੀ ਹੈ, ਉਹ ਹੌਲੀ ਹੌਲੀ ਚੱਲਦਾ ਰਹਿੰਦਾ ਹੈ ਤੇ ਇੱਕ ਦਿਨ ਉਹ ਸਮੁੰਦਰ ਤੱਕ ਪਹੁੰਚ ਜਾਂਦਾ ਹੈ, ਫਿਰ ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦਾ ਹੈ। ਇਵੇਂ ਮਨੁੱਖ ਦੇ ਜਿਹੜੇ ਸਵਾਸ ਨੇ, ਮਾਤਾ ਦੇ ਉਦਰ ਦੇ ਵਿੱਚ ਉਸ ਪਰਮੇਸ਼ਰ ਨੇ ਪਵਨਾਂ ਦਾ ਇੱਕ ਵਾਜਾ ਵਜਾਇਆ, ਉਹਦੇ ਵਜਾਏ ਹੋਏ ਜਿਹੜੇ ਇਹ ਸਵਾਸ ਨੇ, ਇਹ ਪਵਨ ਜਿਹੜੇ ਨੇ, ਉਹ ਵੱਜ ਰਹੇ ਨੇ ਇਸ ਸਰੀਰ ਵਿੱਚ। ਤਾਂ ਹੀ ਅਸੀਂ ਜਦੋਂ ਘੜੀ ਨੂੰ ਦੇਖਦੇ ਹਾਂ ਤੇ ਅਸੀਂ ਇਹ ਕਹਿੰਦੇ ਹਾਂ ਕਿ ਕਿੰਨੇ ਵੱਜ ਗਏ, ਕਿਉਂਕਿ ਜਿਹੜੇ ਸਵਾਸ ਨੇ, ਸਵਾਸਾਂ ਦੇ ਨਾਲ ਜਿਹੜਾ ਸਮਾਂ ਹੈ ਉਹ ਵੀ ਅੱਗੇ ਟਰੈਵਲ ਕਰ ਰਿਹਾ ਹੈ। ਜਿਉਂ-ਜਿਉਂ ਸਮਾਂ ਚੱਲ ਰਿਹਾ ਹੈ, ਨਾਲ ਨਾਲ ਸਵਾਸ ਵੀ ਚੱਲ ਰਹੇ ਨੇ। ਤੇ ਇੱਕ ਦਿਨ ਐਸਾ ਆਵੇਗਾ ਕਿ ਸਮਾਂ ਤੇ ਫੇਰ ਬਰਕਰਾਰ ਰਹੇਗਾ, ਤੇਰੇ ਸਵਾਸ ਜਿਹੜੇ ਨੇ ਉਹ ਮੁੱਕ ਸਕਦੇ ਨੇ। ਗੁਰੂ ਸਾਹਿਬ ਆਖਦੇ ਨੇ ਕਿ ਸਵਾਸ ਲੈਂਦਿਆਂ ਹੋਇਆਂ ਜਿਨ੍ਹਾਂ ਨੂੰ ਪਰਮੇਸ਼ਰ ਚੇਤੇ ਹੈ, ਜਿਨ੍ਹਾਂ ਨੂੰ ਰੋਟੀ ਖਾਂਦਿਆਂ ਨੂੰ ਪਰਮੇਸ਼ਰ ਚੇਤੇ ਹੈ, ਨਾ ਵਿਸਰੈ, ਉਹਨਾਂ ਨੂੰ ਵਿਸਰਦਾ ਨਹੀਂ। ਹਰ ਨਾਮਾ ਮਨ ਮੰਤ, ਤੇ ਹਰੀ ਦੇ ਨਾਮ ਦਾ ਮੰਤਰ ਉਹਨਾਂ ਨੇ ਮਨ ਦੇ ਵਿੱਚ ਪੱਕਾ ਕਰਕੇ ਇਸ ਮੰਤਰ ਨੂੰ ਜਪਿਆ ਤੇ ਜਪ ਰਹੇ ਨੇ।
ਉਹਨਾਂ ਦੇ ਲਈ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਰਸਨਾ ਇਹ ਗੱਲ ਆਖਦੀ ਹੈ ਕਿ ਜਿਹੜੇ ਨਾ ਸਵਾਸ ਲੈਂਦਿਆਂ ਹੋਇਆਂ, ਰੋਟੀ ਖਾਂਦਿਆਂ ਹੋਇਆਂ ਹਰ ਵੇਲੇ ਉਸ ਪਰਮੇਸ਼ਰ ਨੂੰ ਜਪ ਰਹੇ ਨੇ, ਹਰੀ ਦੇ ਮੰਤਰ ਨੂੰ, ਹਰ ਨਾਮਾ ਮਨ ਮੰਤ ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਮਨੁੱਖ ਪੂਰੇ ਸੰਤ ਨੇ, ਉਹ ਮਨੁੱਖ ਅਧੂਰਾ ਨਹੀਂ ਹੈ, ਉਹ ਮਨੁੱਖ ਪੂਰਾ ਹੈ। ਤੇ ਸੰਤ ਦੀ ਪਰਿਭਾਸ਼ਾ ਜਿਹੜੀ ਹੈ, ਸੰਤ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਇਹੀ ਹੈ ਕਿ ਉਹਨੂੰ ਹਰ ਵੇਲੇ ਪਰਮੇਸ਼ਰ ਚੇਤੇ ਹੈ, ਹਰ ਵੇਲੇ ਉਹ ਮਾਲਕ ਦੀ ਬੰਦਗੀ ਕਰਦਾ ਹੈ, ਉਹ ਨਾਮ ਜਪਦਾ ਹੈ। ਇਹ ਸੰਤ ਦੀ ਪਰਿਭਾਸ਼ਾ ਹੈ। ਤੇ ਉਹਦੇ ਲਈ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਮਨੁੱਖ ਜਿਹੜੇ ਨੇ ਨਾ ਮੁਬਾਰਕ ਨੇ, ਇਹੋ ਜਿਹੇ ਮਨੁੱਖਾਂ ਨੂੰ ਸ਼ਾਬਾਸ਼ੀ ਹੈ ਜਿਹੜੇ ਕਿ ਉਸ ਅਵਸਥਾ ਦੇ ਵਿੱਚ ਪਹੁੰਚ ਗਏ, ਕਿਉਂਕਿ ਸੰਤ ਇੱਕ ਅਵਸਥਾ ਹੈ, ਬ੍ਰਹਮ ਗਿਆਨੀ ਇੱਕ ਅਵਸਥਾ ਹੈ, ਜਿਸ ਅਵਸਥਾ ਦੇ ਵਿੱਚ ਪਰਮੇਸ਼ਰ ਦੇ ਵਿੱਚ ਉਹ ਅਭੇਦ ਹੋ ਜਾਂਦੇ ਨੇ, ਉਹਦਾ ਹੀ ਰੂਪ ਹੋ ਜਾਂਦੇ ਨੇ। ਜਿਹੜਾ ਹਰੀ ਦਾ ਜਨ ਹੈ ਉਹ ਹਰੀ ਵਰਗਾ ਹੀ ਹੈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹਰੀ ਦੇ ਜਨ ਦੇ ਵਾਸਤੇ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਸੰਤ ਸ਼ਬਦ ਜਿਹੜਾ ਹੈ ਨਾ, ਇਹ ਉਚਾਰਨ ਕੀਤਾ ਹੈ। ਪਰ ਕਈ ਸੱਜਣ ਉਹ ਗੁਣ ਅੰਦਰ ਨਾ ਹੋਣ ਸੰਤਤਾਈ ਦੇ ਤੇ ਆਪਣੇ ਨਾਂ ਦੇ ਅੱਗੇ ਸੰਤ ਲਾ ਲੈਂਦੇ ਨੇ ਕਿ ਅਸੀਂ ਸੰਤ ਹਾਂ। ਤੇ ਸੰਤਾਂ ਦੀ ਸੰਗਤ ਕਰੋ, ਸੰਤਾਂ ਦੇ ਪਰਥਾਏ ਵੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿੰਨੇ ਚੰਗੇ ਚੰਗੇ, ਉਹ ਫਿਰ ਆਪਣੇ ਮੁਤਾਬਕ ਕੁਝ ਪੰਕਤੀਆਂ ਵੀ ਜਿਹੜੀਆਂ ਨੇ ਨਾ ਲਾ ਲਾ ਕੇ ਉਹ ਫਿਰ ਆਪਣੇ ਆਪ ਨੂੰ ਸਿੱਧ ਕਰਦੇ ਨੇ ਅਸੀਂ ਸੰਤ ਹਾਂ। ਪਰ ਸਾਧ ਸੰਗਤ, ਸੰਤ ਨੂੰ ਦੱਸਣਾ ਨਹੀਂ ਪੈਂਦਾ ਕਿ ਮੈਂ ਸੰਤ ਹਾਂ। ਗੁਰੂ ਸਾਹਿਬ ਦੇ ਵੇਲੇ ਇਹ ਅਸੀਂ ਵਿਚਾਰ ਕਰ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਬਹੁਤ ਲੰਮੇਰਾ ਸਮਾਂ ਭਾਈ ਮਰਦਾਨੇ ਨੇ ਗੁਜ਼ਾਰਿਆ ਹੈ, ਨਾਲ ਰਹਿ ਕੇ ਸੇਵਾ ਕੀਤੀ, ਪਰ ਉਹਨਾਂ ਦੇ ਲਈ ਸ਼ਬਦ ਭਾਈ ਹੈ। ਕਿਤੇ ਤੁਸੀਂ ਨਹੀਂ ਪੜ੍ਹੋਗੇ ਕਿ ਸੰਤ ਮਰਦਾਨਾ ਜੀ, ਕਿਤੇ ਤੁਸਾਂ ਨੇ ਪੜ੍ਹਿਆ ਜਿੱਥੇ ਲਿਖਿਆ ਹੋਵੇ ਕਿ ਸੰਤ ਮਰਦਾਨਾ ਜੀ? ਬਾਬਾ ਬੁੱਢਾ ਜੀ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਗੁਰੂ ਦੀ ਸੰਗਤ ਕੀਤੀ ਹੈ। ਇੱਕ ਸੌ ਪੱਚੀ ਸਾਲ ਉਹ ਇਸ ਧਰਤ ਦੇ ਉੱਤੇ ਸਰੀਰਕ ਜਾਮੇ ਵਿੱਚ ਵਿਚਰੇ ਨੇ।
ਔਰ ਤਕਰੀਬਨ ਉਹਨਾਂ ਨੇ ਇੱਕ ਸੌ ਤੇਰਾਂ ਸਾਲ ਗੁਰੂ ਦੇ ਦਰ ਦੇ ਉੱਤੇ ਰਹਿ ਕੇ ਟਹਿਲ ਚਾਕਰੀ ਖਿਦਮਤ ਕੀਤੀ ਹੈ, ਸੇਵਾ ਕਮਾਈ ਹੈ। ਉਹਨਾਂ ਦੇ ਲਈ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਸੰਤ ਬਾਬਾ ਬੁੱਢਾ ਜੀ, ਉਹਨਾਂ ਦੇ ਲਈ ਸ਼ਬਦ ਹੈ ਬਾਬਾ ਬੁੱਢਾ ਜੀ। ਜਿਨ੍ਹਾਂ ਨੇ ਤਨ ਆਰੇ ਨਾਲ ਚਿਰਵਾ ਲਿਆ, ਉਹਨਾਂ ਲਈ ਸ਼ਬਦ ਭਾਈ ਆਇਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤੇ ਜਿਨ੍ਹਾਂ ਨੇ ਕਿਤੇ ਇੱਕ ਉਂਗਲ ਨਾ ਵਢਾਈ ਹੋਵੇ, ਉਹ ਕਹਿੰਦੇ ਅਸੀਂ ਸੰਤ ਹਾਂ ਜੀ। ਔਰ ਸੰਤ ਐਸੇ ਨਹੀਂ, ਬੜੇ ਭਾਰੇ ਸੰਤ ਆ। ਗੁਰੂ ਸਾਹਿਬ ਕਹਿੰਦੇ ਨੇ ਇਹ ਅਸੰਤ ਨੇ। ਅਨਾੜੀ ਬੰਦਾ ਜਿਹੜਾ ਹੁੰਦਾ ਹੈ ਨਾ, ਉਹ ਮਨੁੱਖ ਕਹਿੰਦਾ ਮੈਂ ਸੰਤ ਹਾਂ। ਤੇ ਗੁਰੂ ਸਾਹਿਬ ਨੇ ਸ਼ਬਦ ਲਿਖਿਆ ਬਾਣੀ ਵਿੱਚ, ਅਸੰਤ ਅਨਾੜੀ ਕਦੇ ਨਾ ਸੀਜੈ। ਸੰਤ ਨੂੰ ਅਖਵਾਣ ਦੀ ਲੋੜ ਨਹੀਂ ਕਿ ਮੈਂ ਸੰਤ ਹਾਂ। ਉਹਦਾ ਜੀਵਨ ਬਿਆਨ ਕਰਦਾ ਹੈ, ਹਰ ਵੇਲੇ ਸੁਰਤ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ। ਸੰਤ ਸ਼ਬਦ ਕਿਸ ਲਈ ਆਇਆ? ਸੰਤ ਸ਼ਬਦ ਆਇਆ ਗੁਰੂ ਲਈ। ਸੰਤ ਸ਼ਬਦ ਗੁਰੂ ਦੀ ਸੰਗਤ ਵਾਸਤੇ ਵੀ ਆਇਆ ਤੇ ਸੰਤ ਸ਼ਬਦ ਭਲੇ ਮਨੁੱਖ ਵਾਸਤੇ ਵੀ ਆਇਆ, ਜਿਹੜਾ ਹਰ ਵੇਲੇ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੋਏ, ਉਹਦੇ ਲਈ ਸ਼ਬਦ ਸੰਤ ਹੈ। ਔਰ ਉਹ ਆਪ ਨਹੀਂ ਕਹਿ ਸਕਦਾ ਕਿ ਮੈਂ ਸੰਤ ਹਾਂ। ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਇਸ ਗੱਲ ਤੋਂ ਵੀ ਅਸੀਂ ਇਨਕਾਰੀ ਨਹੀਂ ਹੋ ਸਕਦੇ ਕਿ ਇਨਸਾਨ ਸੰਤ ਨਹੀਂ ਹੋ ਸਕਦਾ। ਨਹੀਂ, ਸੰਤ ਹੋਵੇਗਾ, ਪਰ ਉਹ ਅਖਵਾਏਗਾ ਨਹੀਂ ਕਿ ਮੈਂ ਸੰਤ ਹਾਂ, ਨਾ ਉਹ ਲਖਵਾਏਗਾ ਕਿ ਮੈਂ ਸੰਤ ਹਾਂ। ਦੁਨੀਆ ਕਹੇਗੀ ਕਿ ਇਹ ਤੇ ਨਿਰਾ ਰੱਬ ਹੈ। ਅਸੀਂ ਕਈ ਵਾਰ ਕਹਿ ਦਿੰਦੇ ਇਹ ਇਨਸਾਨ ਨਹੀਂ, ਇਹ ਤੇ ਨਿਰਾ ਰੱਬ ਹੈ। ਕਿਉਂ? ਕਿਉਂਕਿ ਉਸ ਨੇ ਉਹੋ ਜਿਹੇ ਗੁਣ, ਰੱਬੀ ਗੁਣ ਆਪਣੇ ਅੰਦਰ ਅਖਤਿਆਰ ਕਰ ਲਏ ਨੇ, ਰੱਬੀ ਗੁਣ ਉਹਨੇ ਆਪਣੇ ਜੀਵਨ ਦੇ ਵਿੱਚ ਕਮਾਏ ਨੇ। ਤੇ ਗੁਰੂ ਸਾਹਿਬ ਆਖਦੇ ਨੇ, ਜਿਨਾ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਮਨੁੱਖ ਮੁਬਾਰਕ ਨੇ, ਉਹ ਮਨੁੱਖ ਸ਼ਾਬਾਸ਼ੇ ਯੋਗ ਨੇ। ਤੇ ਗੁਰੂ ਕਹਿੰਦਾ ਹੈ, ਗੁਰੂ ਦੀ ਰਸਨਾ ਕਹਿੰਦੀ ਹੈ ਕਿ ਉਹ ਮਨੁੱਖ ਧੰਨ ਨੇ। ਧੰਨ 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 ਜਨ ਆਇਆ। ਗੁਰੂ ਸਾਹਿਬ ਆਖਦੇ ਨੇ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਚਲੋ ਇਸ ਗੱਲ ਦਾ ਵੀ ਖੁਲਾਸਾ ਕਰ ਦਈਏ ਕਿ ਉਸ ਮਨੁੱਖ ਨੂੰ ਤੁਸੀਂ ਸੰਤ ਸਮਝੋ ਜਿਸ ਦੇ ਕੋਲ ਬੈਠ ਕੇ ਤੁਹਾਨੂੰ ਗੁਰੂ ਗੁਰੂ ਚੇਤੇ ਆਵੇ, ਜਿਹਦੇ ਕੋਲ ਬੈਠ ਕੇ ਵਿਕਾਰ ਚੇਤੇ ਆਉਣ, ਮਾਇਆ ਚੇਤੇ ਆਵੇ, ਦੁਨੀਆ ਚੇਤੇ ਆਵੇ, ਦੁਨੀਆ ਦੇ ਪਦਾਰਥ ਚੇਤੇ ਆਉਣ, ਤੇ ਸਮਝ ਜਾਣਾ ਕਿ ਇਹ ਸੰਤ ਨਹੀਂ ਹੈ। ਇਹ ਵੀ ਸਾਡੇ ਵਾਂਗ ਇੱਕ ਦੁਨਿਆਵੀ ਤੇ ਪਦਾਰਥਵਾਦੀ ਮਨੁੱਖ ਹੈ।
ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹੋ ਜਿਹਾ ਮਨੁੱਖ ਜਨਮ ਮਰਨ ਤੋਂ ਬਾਹਰ ਹੁੰਦਾ ਹੈ। ਗੁਰੂ ਸਾਹਿਬ ਦੀ ਬਾਣੀ ਫਰਮਾਉਂਦੀ ਹੈ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਉਹਨਾਂ ਦੇ ਪਰਤਾਏ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਸਨਾ ਕਹਿੰਦੀ ਹੈ, ਇਹੋ ਜਿਹੇ ਮਨੁੱਖ ਧੰਨ ਨੇ। ਮਹੱਲਾ ਪੰਜਵਾਂ। ਅੱਠੇ ਪਹਿਰ ਭੌਂਦਾ ਫਿਰੈ ਗਾਵਣ ਖਾਵਣ ਸੰਦੜੈ ਸੂਲ। ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ। ਜਿਹੜਾ ਮਨੁੱਖ ਭੱਜਾ ਹੀ ਫਿਰਦਾ ਕੇਵਲ ਤੇ ਕੇਵਲ ਆਪਣੇ ਮੂੰਹ ਦੇ ਚਸਕੇ ਕਰਕੇ, ਖਾਵਣ ਸੰਦੜੈ ਸੂਲ, ਖਾਣ ਦਾ ਇੰਨਾ ਉਹਨੂੰ ਚਾਅ ਹੁੰਦਾ ਹੈ ਕਿ ਬੜੀ ਬੜੀ ਦੂਰ ਚਲਾ ਜਾਂਦਾ ਹੈ।